ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਆਪਾਂ ਕੇਂਦਰ ਸਰਕਾਰ ਵੱਲੋਂ ਜੋ ਫਸਲਾਂ ਦੇ ਰੇਟ ਵਿੱਚ ਵਾਧਾ ਕੀਤਾ ਗਿਆ, ਜੋ ਛੇ ਮਹੀਨੇ ਕਰਦੇ ਆ ਹਾੜੀ ਸਾਉਣੀ, ਉਸ ਸੰਬੰਧੀ ਗੱਲਬਾਤ ਕਰਨੀ ਹੈ। ਤੇ ਮੇਰੇ ਵੀਰੋ, ਸਾਰੇ ਗੱਲਬਾਤ ਸੁਣ ਕੇ, ਵੀਡੀਓ ਸੁਣ ਕੇ ਇਹਨੂੰ ਛੇਤੀ ਤੋਂ ਛੇਤੀ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਮੋਦੀ ਸਰਕਾਰ ਵੱਲੋਂ ਕੱਲ ਚੌਦਾਂ ਫਸਲਾਂ ਦੀ ਜੋ ਐਮਐਸਪੀ ਦਾ ਵਾਧੇ ਦਾ ਐਲਾਨ ਕੀਤਾ ਗਿਆ, ਉਹ ਬਹੁਤ ਹੀ ਨਿਗੂਣਾ ਵਾ ਤੇ ਕਿਸਾਨਾਂ ਦੇ ਨਾਲ ਉਹ ਇੱਕ ਮਜ਼ਾਕ ਵਰਗੀ ਗੱਲ ਹੈ। ਝੋਨੇ ਦਾ ਭਾਅ ਤੇਈ ਸੌ ਰੁਪਏ ਪ੍ਰਤੀ ਕੁਇੰਟਲ ਲਾਇਆ ਗਿਆ ਤੇ ਸੁਪਰ ਜਿਹੜੀ ਸੁਪਰ ਫਾਈਨ ਹੈ ਜੋ, ਉਹਦਾ ਤੇਈ ਸੌ ਵੀਹ ਰੁਪਏ ਲਾਇਆ ਗਿਆ। ਜੋ ਕਹਿ ਰਿਹਾ ਵੀ ਪਿਛਲੇ ਸਾਲ ਨਾਲੋਂ ਇੱਕ ਸੌ ਸਤਾਰਾਂ ਰੁਪਏ ਵੱਧ ਆ। ਪਿਛਲੇ ਸਾਲ ਇੱਕੀ ਸੌ ਆਪਣਾ ਦੋ ਹੀ ਆਪਣਾ ਇੱਕੀ ਸੌ ਤਿਰਾਸੀ ਰੁਪਏ ਸੀ, ਉਸ ਨੂੰ ਤੇਈ ਸੌ ਰੁਪਏ ਕੀਤਾ ਗਿਆ। ਪਰ ਜਦੋਂ ਇਹਨੂੰ ਅਸੀਂ ਲਾਗਤ ਖਰਚਿਆਂ ਦੇ ਨਾਲ ਘੋਖ ਕੇ ਵੇਖਾਂਗੇ ਜਾਂ ਜੋ ਪਿਛਲੇ ਇੱਕ ਸਾਲ ਦੇ ਵਿੱਚ ਮਹਿੰਗਾਈ ਵਧੀ ਹੈ ਉਹਨੂੰ ਘੋਖ ਕੇ ਵੇਖਾਂਗੇ, ਤੇ ਫਿਰ ਇਹ ਪਤਾ ਲੱਗੂਗਾ ਵੀ ਜੋ ਇਹ ਵਾਧਾ ਕੀਤਾ ਗਿਆ ਉਹ ਕਿੰਨੇ ਪਰਸੈਂਟ ਕੀਤਾ ਗਿਆ। ਜੋ ਇਹ ਵਾਧਾ ਕੀਤਾ ਗਿਆ, ਇਹ ਪੰਜ ਪਰਸੈਂਟ ਪੰਜ ਦਸ਼ਮਲਵ ਪੈਂਤੀ ਪਰਸੈਂਟ ਬਣਦਾ ਵਾ, ਜਿਹੜਾ ਬਿਲਕੁਲ ਨਿਗੂਣਾ ਵਾ। ਤੇ ਸਾਡੇ ਝੋਨੇ ਦਾ, ਜੋ ਝੋਨਾ ਬੀਜਦੇ ਆ ਕਿਸਾਨ, ਪੰਜਾਬ ਦੀ ਮੁੱਖ ਫਸਲ ਬਣੀ ਪਈ ਐ ਇਸ ਟਾਈਮ ਤੇ, ਉਹਦੇ ਵਿੱਚ ਅਠਾਈ ਸੌ ਰੁਪਈਆ ਪ੍ਰਤੀ ਕੁਇੰਟਲ ਲਾਗਤ ਖਰਚਾ ਆ ਰਿਹਾ। ਜਦੋਂ ਅਸੀਂ ਸੀ ਟੂ ਪਲੱਸ ਪੰਜਾਹ ਦੇ ਨਾਲ ਲਾਗਤ ਖਰਚੇ ਗਿਣਾਂਗੇ, ਫਿਰ ਅਠਾਈ ਸੌ ਰੁਪਈਆ ਪ੍ਰਤੀ ਕੁਇੰਟਲ ਆਊਗਾ। ਕੇਂਦਰ ਸਰਕਾਰ ਕੀ ਕਰ ਰਹੀ ਹੈ? A to F L ਦੇ ਅਨੁਸਾਰ ਇਹ ਭਾਅ ਬੰਨ੍ਹਦੀ ਹੈ, ਜਿਹਦੇ 'ਚ ਨਾ ਤੇ ਪੈਲੀ ਦਾ ਠੇਕਾ ਗਿਣਿਆ ਜਾਂਦਾ ਕਿਸਾਨ ਦੀ ਦਾ ਤੇ ਨਾ ਹੀ ਉਹਦੇ ਸਾਰੇ ਪਰਿਵਾਰ ਦੀ ਜਿਹੜੀ ਆ ਮਿਹਨਤ ਗਿਣੀ ਜਾਂਦੀ ਹੈ। ਇਸ ਕਰਕੇ ਉਹ ਭਾਅ ਜਿਹੜਾ ਵਾ ਉਹ ਕਿਸਾਨਾਂ ਨੂੰ ਵਾਰਾ ਨਹੀਂ ਖਾਂਦਾ ਤੇ ਜਿਹੜੀ ਜਿਹੜਾ ਵਾਧਾ ਦਰ ਆ ਉਹ ਪੰਜ ਪੰਜ ਦਸ਼ਮਲਵ ਪੈਂਤੀ ਪਰਸੈਂਟ ਹੈ। ਜਦੋਂ ਕਿ ਡਾਕਟਰ ਸਵਾਮੀਨਾਥਨ ਕਹਿ ਰਿਹਾ ਵੀ ਲਾਗਤ ਖਰਚੇ ਗਿਣ ਕੇ ਸੀ ਟੂ ਧਾਰਾ ਦੇ ਮੁਤਾਬਕ ਉੱਤੇ ਪੰਜਾਹ ਪਰਸੈਂਟ ਮੁਨਾਫਾ ਜੋੜ ਕੇ ਭਾਅ ਦਿੱਤੇ ਜਾਣ, ਤੇ ਉਹਦੇ ਮੁਤਾਬਕ ਸਾਡਾ ਭਾਅ ਅਠਾਈ ਸੌ ਰੁਪਈਆ ਲਾਗਤ ਖਰਚਾ ਝੋਨੇ ਦਾ ਤੇ ਚੌਦਾਂ ਸੌ ਰੁਪਈਆ ਜੇ ਮੁਨਾਫਾ ਗਿਣ ਲਈਏ ਤੇ ਬਤਾਲੀ ਸੌ ਰੁਪਈਆ ਪ੍ਰਤੀ ਕੁਇੰਟਲ ਬਣਦਾ। ਬਤਾਲੀ ਸੌ ਰੁਪਈਆ ਪ੍ਰਤੀ ਕੁਇੰਟਲ ਵਾਲੀ ਚੀਜ਼ ਅਸੀਂ ਤੇਈ ਸੌ ਰੁਪਏ ਵੇਚਣੀ ਆ ਤੇ ਭਾਈ ਕਿਤਨਾ ਕਿਸਾਨ ਦੇ ਉੱਤੇ ਕਰਜ਼ਾ ਨਹੀਂ ਚੜੂਗਾ? ਕਿਸ ਤਰੀਕੇ ਨਾਲ ਕਿਸਾਨ ਆਪਣੀਆਂ ਜਿਹੜੀਆਂ ਨਿੱਤ ਨਿੱਤ ਰੋਜ਼ ਦੀਆਂ ਲੋੜਾਂ ਵਾ, ਕਿਸ ਤਰੀਕੇ ਨਾਲ ਪੂਰੀਆਂ ਕਰੂਗਾ? ਕਿਸ ਤਰ੍ਹਾਂ ਉਹ ਆਪਣਾ ਘਰ ਚਲਾਊਗਾ? ਲਾਗਤ ਖਰਚੇ ਨਾਲੋਂ ਪੰਜ ਸੌ ਰੁਪਈਆ ਕੁਇੰਟਲ ਘੱਟ ਮਿਲ ਰਿਹਾ, ਤੇ ਫਿਰ ਕਿਸ ਤਰ੍ਹਾਂ ਕਿਸਾਨ ਨੂੰ ਬਚਾਉਣਾ ਵਾ, ਕਿਹੜੀ ਤਰੀਕੇ ਨਾਲ ਬਚਾਉਣਾ ਵਾ? ਇਹ ਬਹੁਤ ਵੱਡਾ ਸਵਾਲ ਆ। ਇਸ ਕਰਕੇ ਅਸੀਂ ਜੋ ਬਾਕੀ ਵੀ ਇਸੇ ਤਰ੍ਹਾਂ ਦੂਜੀਆਂ ਫਸਲਾਂ ਦਾ ਵੀ ਜੋ ਭਾਅ ਬੰਨੇਗੇ, ਉਹ ਤਾਂ ਖਰੀਦਣੀਆਂ ਨਹੀਂ ਸਰਕਾਰ ਨੇ। ਦਾਲਾਂ ਵਾ, ਤੇਲ ਬੀਜ ਆ, ਉਹ ਤਾਂ ਖਰੀਦਦੀ ਨਹੀਂ ਸਰਕਾਰ। ਉਹਨਾਂ ਦੇ ਭਾਅ ਦਾ, ਮੱਕੀ ਆ, ਉਹਦੇ ਉਹਦੇ ਭਾਅ ਦਾ ਕੀ ਅਰਥ ਹੈ ਜਦੋਂ ਉਹ ਖਰੀਦਣੀ ਨਹੀਂ ਬਾਜ਼ਾਰ 'ਚ, ਉਹਦੀ ਕੋਈ ਗਰੰਟੀ ਨਹੀਂ ਹੈਗੀ। ਇਸ ਕਰਕੇ ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਜਿਹੜੇ ਜੋ ਤੁਸੀਂ ਇਹ ਚੌਦਾਂ ਫਸਲਾਂ ਦੇ ਭਾਅ ਲਾਉਂਦੇ ਆ, ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਰੱਦ ਕੀਤੇ ਜਾਂਦੇ ਆ। ਤੇ ਜੇਕਰ ਕਿਸਾਨ ਨੂੰ ਬਚਾਉਣਾ ਵਾ ਤੇ ਜਿਹਦੇ ਵਾਸਤੇ ਮੋਰਚਾ ਲੱਗਾ ਸ਼ੰਭੂ ਖਨੌਰੀ ਬਾਰਡਰਾਂ ਦੇ ਉੱਤੇ ਪਿਛਲੇ ਇੱਕ ਸੌ ਉਨੱਤੀ ਦਿਨ ਹੋ ਗਏ ਅੱਜ, ਜਿਹੜੀਆਂ ਉਹਦੀਆਂ ਮੰਗਾਂ ਵਾ, ਉਹਨਾਂ ਮੰਗਾਂ ਨੂੰ ਪੂਰਾ ਕਰੋ। ਐਮਐਸਪੀ ਦੀ ਗਰੰਟੀ ਦਾ ਕਾਨੂੰਨ ਜਿਹੜਾ ਪਾਸ ਕੀਤਾ ਜਾਵੇ ਤੇ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਸੀ ਟੂ ਪਲੱਸ ਪੰਜਾਹ ਜਿਹੜਾ ਵਾ ਉਹ ਲਾਗੂ ਕਰਕੇ ਤੇ ਕਿਸਾਨਾਂ ਦੀਆਂ ਫਸਲਾਂ ਦੇ ਭਾਅ ਦਿੱਤੇ ਜਾਣ। ਜਿਸ ਤਰ੍ਹਾਂ ਲਾਗਤ ਖਰਚੇ ਵਧਣ, ਉਸ ਤਰ੍ਹਾਂ ਕਿਸਾਨਾਂ ਦੇ ਭਾਅ ਵਧੀ ਜਾਣ, ਫਿਰ ਉਹ ਸਰਵਾਈਵ ਕਰਨਗੇ। ਨਹੀਂ ਤੇ ਭਾਈ ਉਹ ਕਰਜ਼ੇ ਥੱਲੇ ਆਉਣਗੇ ਤੇ ਖੁਦਕੁਸ਼ੀਆਂ ਕਰਨਗੇ। ਚਾਰ ਲੱਖ ਕਿਸਾਨ ਅੱਗੇ ਖੁਦਕੁਸ਼ੀ ਕਰ ਚੁੱਕਾ, ਜਿਹਦੇ ਜ਼ਿੰਮੇਵਾਰੀ ਪੰਜਾਬ ਦੀ ਸਰਕਾਰ ਹੈ, ਇਹ ਆਪਣੀ ਕੇਂਦਰ ਦੀ ਸਰਕਾਰ ਹੈ ਤੇ ਪੰਜਾਬ ਦੀ ਸਰਕਾਰ ਹੈ। ਇਸ ਕਰਕੇ ਇਸ ਕਰਕੇ ਮੋਦੀ ਸਰਕਾਰ ਜਿਹੜੀ ਆ ਉਹ ਆਪਣਾ ਮਾੜਾ ਮੋਟਾ ਧਿਆਨ ਕਰੇ ਤੇ ਕਿਸਾਨਾਂ ਨੂੰ ਜਿਹੜਾ ਭਾਅ ਆ ਉਹ ਬਿਆਲੀ ਸੌ ਰੁਪਇਆ ਪ੍ਰਤੀ ਕੁਇੰਟਲ ਜਿਹੜਾ ਝੋਨੇ ਦਾ ਦੇਣ ਦੀ ਮੰਗ ਕੀਤੀ ਜਾਂਦੀ ਆ, ਤੇ ਨਾਲ ਦੂਜੀਆਂ ਫਸਲਾਂ ਵੀ ਇਸੇ ਤਰ੍ਹਾਂ ਸੀ ਟੂ ਪਲੱਸ ਪੰਜਾਹ ਜਿਹੜਾ ਵਾ ਉਹ ਫਾਰਮੂਲਾ ਲਾ ਕੇ ਡਾਕਟਰ ਸਵਾਮੀਨਾਥਨ ਵਾਲਾ ਤੇ ਉਹਨਾਂ ਦੇ ਭਾਅ ਵੀ ਸਾਰਿਆਂ ਦੇ ਬੰਨੇ ਜਾਣ ਤੇ ਖਰੀਦ ਦੀ ਸਾਰੀਆਂ ਫਸਲਾਂ ਦੀ ਖਰੀਦ ਦੀ ਗਰੰਟੀ ਬਾਜ਼ਾਰ ਮੰਡੀ ਦੇ ਵਿੱਚ ਹੋਣੀ ਚਾਹੀਦੀ ਆ। ਤੇ ਅੱਜ ਇੱਕ ਸੌ ਉਨੱਤੀ ਦਿਨ ਸਾਡੇ ਮੋਰਚੇ ਨੂੰ ਹੋ ਗਏ ਆ ਸ਼ੰਭੂ ਖਨੌਰੀ, ਰਤਨਪੁਰਾ, ਡੱਬਵਾਲੀ ਬਾਰਡਰਾਂ ਦੇ ਉੱਤੇ, ਤੇ ਸ਼ੰਭੂ ਬਾਰਡਰ ਦੇ ਉੱਤੇ ਅੱਜ ਬਹੁਤ ਵੱਡਾ ਜਥਾ ਮਾਝੇ ਦੇ ਵਿੱਚੋਂ, ਆਪਣਾ ਮਾਝੇ ਦੇ ਦੁਆਬੇ ਦੇ ਵਿੱਚੋਂ ਉੱਥੇ ਆਪਣਾ ਮੋਰਚੇ ਦੇ ਵਿੱਚ ਜਾ ਰਿਹਾ ਵਾ, ਜਿਸ ਦੀ ਅਗਵਾਈ ਸੂਬਾ ਆਗੂ ਤਰ੍ਹਾਂ ਆਪਣਾ ਸੂਬਾ ਆਗੂ ਸੁੰਦਰ ਸਿੰਘ ਚਤਾਲਾ ਤੇ ਜਸਵੀਰ ਸਿੰਘ ਪਿੱਦੀ ਕਰ ਰਹੇ ਆ। ਹਜ਼ਾਰਾਂ ਕਿਸਾਨ ਮਜ਼ਦੂਰ ਬੀਬੀਆਂ ਜਿਹੜੇ ਆ ਉਹ ਜਥੇ ਦੇ ਵਿੱਚ ਅੱਜ ਸ਼ੰਭੂ ਮੋਰਚੇ ਦੇ ਉੱਤੇ ਪਹੁੰਚਣਗੇ। ਇਹ ਮੋਰਚਾ ਲਗਾਤਾਰ ਚਲਾਵਾਂਗੇ। ਇਹ ਮੋਰਚਾ ਸਾਡੀ ਲੰਮਾ ਚਲਾਉਣ ਦੀ ਤਿਆਰੀ ਆ। ਪੰਜ ਸਾਲ ਵਾਸਤੇ ਅਸੀਂ ਪਲਾਨ ਕੀਤੀ ਹੋਈ ਆ। ਹਰ ਹਾਲਤ ਜਿਹੜੀਆਂ ਜਿਹੜੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਸੀ ਟੂ ਪਲੱਸ ਪੰਜਾਹ ਨਾਲ ਲੈਣ ਤੇ ਨਾਲ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਉਣ ਤੇ ਬਾਕੀ ਮੰਗਾਂ ਬਣਾਉਣ ਤੱਕ ਜਿਹੜਾ ਵਾ ਲੜਾਂਗੇ, ਹਰ ਹਾਲਤ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।